ਕਹਿਰ ਦੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਬੰਦੇ ਨੂੰ ਬੰਦਾ ਨਹੀਂ ਦਿਖਣ ਰਿਹਾ। ਸਮਾਂ ਹਜੇ ਕਿ 8 ਵਜੇ ਹੈ। ਦੇਖ ਸਕਦੇ ਹੋ ਕਿ ਕਿੰਨੀ ਕੀ ਕਹਿਰ ਦੀ ਧੁੰਦ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਆ ਰਹੇ ਹੋ ਤਾਂ ਸਾਵਧਾਨੀ ਨਾਲ ਜਾਓ, ਆਪਣੀ ਸੇਫਟੀ ਨਾਲ ਜਾਓ, ਤਾਂ ਕਿ ਇਸ ਕਹਿਰ ਦੀ ਧੁੰਦ ਤੋਂ ਕੋਈ ਵੀ ਦੁਰਘਟਨਾ ਨਾ ਵਾਪਰ ਸਕੇ। ਧੁੰਦ ਨੇ ਆਪਣੇ ਪੈਰ ਪਸਾਰਨੇ ਜਿਹੜੇ ਕੀ ਹੈ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤੇ ਗਏ ਹੈ। ਬੀਤੀ ਰਾਤ ਨੂੰ ਹੀ ਜਿਹੜਾ ਕੀ ਹੈ 10 ਵਜੇ ਤੋਂ ਬਾਅਦ ਜਿਹੜੇ ਕੀ ਹੈ ਧੁੰਦ ਪੈਣੀ ਸ਼ੁਰੂ ਹੋ ਗਈ ਸੀ। ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲੀ ਕਹਿਰ ਦੀ ਧੁੰਦ। ਤਸਵੀਰਾਂ ਲੁਧਿਆਣਾ ਸ਼ਹਿਰ ਦੀਆਂ ਨੇ, ਜਿੱਥੇ ਕਿ ਕਹਿਰ ਦੀ ਧੁੰਦ ਦੇਖਣ ਨੂੰ ਮਿਲੀ ਹੈ, ਬੰਦੇ ਨੂੰ ਬੰਦਾ ਨਹੀਂ ਦਿਖਣ ਰਿਹਾ। ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਕਿ ਸਮਾਂ ਹਜੇ ਕਿ 8 ਵਜੇ ਹੈ। ਦੇਖ ਸਕਦੇ ਹੋ ਕਿ ਕਿੰਨੀ ਕੀ ਕਹਿਰ ਦੀ ਧੁੰਦ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿ ਇੰਡੀਕੇਟਰਸ ਵੀ ਜਿਹੜੇ ਕੀ ਹੈ ਵਾਹਨਾਂ ਨੇ ਔਨ ਕੀਤੇ ਹੋਏ ਆ। ਤੇ ਜੇਕਰ ਤੁਸੀਂ ਵੀ ਬਾਹਰ ਅੰਦਰ ਜਾ ਰਹੇ ਹੋ ਤਾਂ ਸਾਵਧਾਨੀ ਨਾਲ ਜਾਓ, ਆਪਣੀ ਸੇਫਟੀ ਨਾਲ ਜਾਓ, ਤਾਂ ਕਿ ਇਸ ਕਹਿਰ ਦੀ ਧੁੰਦ ਤੋਂ ਕੋਈ ਵੀ ਦੁਰਘਟਨਾ ਨਾ ਵਾਪਰ ਸਕੇ। ਤੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲੁਧਿਆਣਾ ਸ਼ਹਿਰ ਦੀਆਂ, ਜਿੱਥੇ ਕਿ ਧੁੰਦ ਨੇ ਆਪਣੇ ਪੈਰ ਪਸਾਰਨੇ ਜਿਹੜੇ ਕੀ ਹੈ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤੇ ਗਏ ਹੈ। ਤੇ ਦੇਖ ਸਕਦੇ ਹੋ, ਹਾਲੇ ਸਮਾਂ 8 ਕੁ ਵਜੇ ਹੈ, ਪਰ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਧੁੰਦ ਪੈ ਗਈ ਹੈ। ਹਾਲਾਂਕਿ ਜੇਕਰ ਗੱਲ ਕਰੀਏ ਬੀਤੀ ਰਾਤ ਦੀ, ਬੀਤੀ ਰਾਤ ਨੂੰ ਹੀ ਜਿਹੜਾ ਕੀ ਹੈ 10 ਵਜੇ ਤੋਂ ਬਾਅਦ ਜਿਹੜੇ ਕੀ ਹੈ ਧੁੰਦ ਪੈਣੀ ਸ਼ੁਰੂ ਹੋ ਗਈ ਸੀਗੀ। ਹਾਲਾਂਕਿ ਓਸ ਜਿਹੜੀ ਕੀ ਹੈ ਓਸ ਇਹ ਖਤਰਨਾਕ ਠੰਡ ਵੀ ਹੋ ਸਕਦੀ ਹੈ ਤੇ ਓਸ ਜਿਹੜੀ ਕੀ ਹੈ ਪੈਂਦੀ ਹੋਈ ਵੀ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਸ਼ਹਿਰ ਦੀਆਂ, ਜਿੱਥੇ ਕਿ ਅੱਜ ਕਾਫੀ ਭਾਰੀ ਮਾਤਰਾ ਦੇ ਵਿੱਚ ਧੁੰਦ ਤੇ ਅਤੇ ਓਸ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤੇ ਜੇਕਰ ਕੋਈ ਵੀ ਕੰਮਾਂ ਕਾਰਾਂ ਵਾਲਾ ਹੈਗਾ ਤੇ ਉਹ ਆਰਾਮ ਦੇ ਨਾਲ ਆਪਣਾ ਜਾਵੇ ਤੇ ਅਵੋਇਡ ਕਰੇ, ਅਵੋਇਡ ਕਰੋ। ਜੇਕਰ ਕੋਈ ਵੀ ਕਿਸੇ ਨੂੰ ਜ਼ਰੂਰੀ ਕੰਮ ਨਹੀਂ ਹੈ, ਅਵੋਇਡ ਕਰੋ ਆਪਣਾ ਧੁੰਦ ਤੋਂ ਜਾਣ ਦੇ ਲਈ ਤੇ ਆਪਣੀ ਸੇਫਟੀ ਦੇ ਨਾਲ ਜ਼ਰੂਰ ਚੱਲੋ।
ਦੇਖ ਸਕਦੇ ਹੋ ਕਿ ਕਹਿ ਸਕਦੇ ਹਾਂ ਕਿ ਜ਼ੀਰੋ ਵਿਜ਼ੀਬਿਲਟੀ ਜਿਹੜੀ ਕੀ ਹੋਈ ਹੋਈ ਹੈ ਬਿਲਕੁਲ। ਜੇਕਰ ਗੱਲ ਕਰੀਏ 10 ਮੀਟਰ ਦੀ ਜਾਂ 5 ਮੀਟਰ ਦੀ, ਤੇ ਬਿਲਕੁਲ ਵੀ ਦਿਖਾਈ ਨਹੀਂ ਦੇ ਰਿਹਾ। ਜਿਹੜੇ ਵਾਹੀਕਲਸ ਆਪਣੇ ਚਲਾਉਂਦੇ ਨੇ ਜਾਂ ਟੂ ਵਾਹੀਕਲਸ, ਦੋ ਦੋ ਪਹੀਆ ਵਾਹਨ ਨੇ, ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਏਗਾ, ਜਿਹੜੇ ਕੰਮਾਂ ਕਾਰਾਂ ਤੇ ਜਾਣ ਵਾਲੇ ਨੇ, ਜਿਨ੍ਹਾਂ ਦੀ ਅੱਜ ਡਿਊਟੀਆਂ ਨੇ। ਕਾਫੀ ਬਾਹਰ ਪੋਰਸ਼ ਇਲਾਕਿਆਂ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਇਸ ਲਈ ਤੁਸੀਂ ਵੀ ਆਪਣਾ ਜਿਹੜੀ ਕੀ ਹੈ ਸਾਵਧਾਨੀ ਨਾਲ ਜਾਓ।